ਧਨ ਦਾ ਕਮਾਉਣਾ ਮਨ ਦਾ ਸੁੱਖ ਨਹੀਂ ਹੈ, ਚੰਗੇ ਗੁਣਾਂ ਦਾ ਕਮਾਉਣਾ ਮਨ ਦਾ ਸੁੱਖ ਹੈ, ਚੰਗੇ ਸੰਸਕਾਰਾਂ ਦਾ ਕਮਾਉਣਾ ਮਨ ਦਾ ਸੁੱਖ ਹੈ। ਬੰਦਿਆਂ ਵਾਂਗੂ ਬੰਦਾ ਬਣ ਕੇ ਮਹਾਰਾਜ ਕਹਿੰਦੇ ਦੁਨੀਆ ਤੇ ਜੀਵਨ ਬਿਤਾਉਣਾ ਇਹ ਮਨ ਦਾ ਸੁੱਖ ਹੈ ਭਾਈ। ਨਹੀਂ ਤੇ ਲੋਕ ਇਦਾਂ ਦੇ ਪਏ ਨੇ ਜਿਹੜੇ ਮਹਿੰਗੇ ਮਹਿੰਗੇ ਟੈਗਾਂ ਵਾਲੇ ਕੱਪੜੇ ਪਾਉਂਦੇ ਨੇ, ਬ੍ਰਾਂਡ ਪਾਉਂਦੇ ਨੇ, ਤੇ ਮਨ ਦੇ ਸੁੱਖ ਨਹੀਂ ਹੈ। ਕਲੇਸ਼, ਪ੍ਰੋਬਲਮਾਂ, ਦੁੱਖ, ਉਦਾਂ ਹਾਲਾਤ, ਨੀਂਦ, ਡਿਪਰੈਸ਼ਨ। ਸੱਚੇ ਪਾਤਸ਼ਾਹ ਕਹਿੰਦੇ ਭਾਈ ਦੁਨੀਆ ਦੇ ਕੰਮ ਬੰਦਾ ਜਿੰਨੇ ਮਰਜ਼ੀ ਕਰ ਲੇ, ਕੰਮ ਕਰਕੇ ਤਨ ਦੀਆਂ ਲੋੜਾਂ ਪੂਰੀਆਂ ਕੀਤੀਆਂ ਜਾ ਸਕਦੀਆਂ ਨੇ, ਤਨ ਦੇ ਲਈ ਆਲੀਸ਼ਾਨ ਘਰ ਬਣ ਸਕਦਾ ਹੈ, ਗੁਨਾਹਾਂ ਦੇ ਭਰਿਆਂ ਦੇ ਕੋਲ ਵੀ ਪੈਸਾ ਹੈ, ਪਰ ਜੇ ਕੁਝ ਨਹੀਂ ਹੈ ਨਾ ਤਾਂ ਮਨ ਦੀ ਸ਼ਾਂਤੀ ਨਹੀਂ ਹੈ। ਭੁੱਖ ਨਹੀਂ ਖਤਮ ਹੋਈ। ਕਈ ਲੋਕਾਂ ਦੀ ਭੁੱਖ ਇੰਨੀ ਵੱਧ ਜਾਂਦੀ ਹੈ ਕਿ ਉਹਨਾਂ ਨੇ ਆਪਣੇ ਘਰ ਭਰਨ ਦੀ ਖਾਤਰ ਕਿੰਨੇ ਪੰਜਾਬ ਦੇ ਨੌਜਵਾਨਾਂ ਦੀ ਬਲੀ ਲਈ ਹੈ। ਦੇਖੋ ਕਿਹੜਾ ਪੱਖ ਨਹੀਂ ਹੈ ਅੱਜ ਪੰਜਾਬ ਦਾ ਜਿਹੜਾ ਖਤਰੇ ਦੇ ਵਿੱਚ ਨਹੀਂ ਹੈ। ਕਿਸਾਨੀ ਖਤਰੇ ਦੇ ਵਿੱਚ ਹੈ, ਮਜ਼ਦੂਰੀ ਖਤਰੇ ਦੇ ਵਿੱਚ ਹੈ, ਬੱਚਿਆਂ ਦੀ ਪੜ੍ਹਾਈ ਖਤਰੇ ਦੇ ਵਿੱਚ ਹੈ। ਕਿਹੜਾ ਪਾਸਾ ਹੈ ਜਿਹੜਾ ਵਿਕਾਸ ਦਾ ਹੈ? ਪਰ ਮਹਾਰਾਜ ਕਹਿੰਦੇ ਭਾਈ ਇਹ ਉਦੋਂ ਹੁੰਦਾ ਹੈ ਜਦੋਂ ਕਿਸੇ ਦੀ ਭੁੱਖ ਇੱਥੋਂ ਤੱਕ ਵੱਧ ਜਾਏ ਵੀ ਬਾਕੀ ਕਿਸੇ ਕੋਲ ਗਿਆਨ ਨਾ ਜਾਏ। ਮਨ ਕਹਿੰਦਾ ਵਰਤਾ ਦਿਓ ਜਿੰਨਾ ਮਰਜ਼ੀ ਨਸ਼ਾ, ਪੁੱਤਾਂ ਦੇ ਪੁੱਤ ਮਰ ਜਾਣ, ਢੇਰ ਲੱਗ ਜਾਣ ਭਾਵੇਂ, ਪਰ ਮੇਰੇ ਘਰ ਦੇ ਵਿੱਚ ਪੈਸਾ ਆਵੇ। ਮਹਾਰਾਜ ਕਹਿੰਦੇ ਮਨ ਐਂ ਸੋਚਦਾ, ਭੁੱਖ ਨਹੀਂ ਮਿਟੀ, ਕਿੱਡਾ ਵੱਡਾ ਅਹੁਦਾ ਹੋ ਗਿਆ, ਘਰ ਦੇ ਵਿੱਚ ਹਰੇਕ ਸਹੂਲਤ ਹੈ, ਹੁਣ ਤਾਂ ਇੰਨਾ ਕੁ ਆ ਗਿਆ। ਮਹਾਰਾਜ ਕਹਿੰਦੇ ਕਿ ਜੇ ਕਈ ਪੀੜ੍ਹੀਆਂ ਖਾਈ ਜਾਣ ਫਿਰ ਵੀ ਨਹੀਂ ਮੁੱਕਦਾ, ਪਰ ਪਾਪ ਵਰਤਾਉਣੋਂ ਫੇਰ ਨਹੀਂ ਹਟਦਾ। ਮਹਾਰਾਜ ਕਹਿੰਦੇ ਐ ਭੁੱਖ ਭੁੱਖ ਕਰੀ ਜਾਂਦਾ, ਭੁੱਖ ਭੁੱਖ ਕਰੀ ਜਾਂਦਾ, ਜਿਵੇਂ ਕੋਈ ਜੰਗਲ ਦਾ ਜਾਨਵਰ ਨਾ ਮਾਸਾਹਾਰੀ, ਮਹਾਰਾਜ ਕਹਿੰਦੇ ਭੁੱਖ ਦਾ ਸਤਾਇਆ ਹੋਇਆ, ਐਦਾਂ ਮਹਾਰਾਜ ਕਹਿੰਦੇ ਭੁੱਖ ਭੁੱਖ ਕਰੀ ਜਾਂਦਾ। ਫਿਰ ਮਾਵਾਂ ਦੇ ਪੁੱਤ ਵੀ ਨਹੀਂ ਦੇਖਦਾ ਵੀ ਮੇਰੇ ਘਰੇ ਜਿਹੜਾ ਪੈਸਾ ਆਉਂਦਾ ਹੈ ਇਹ ਮਾਵਾਂ ਦੇ ਪੁੱਤਾਂ ਦੀਆਂ ਲਾਸਾਂ ਛੇਕ ਕੇ ਆਉਂਦਾ ਹੈ। ਫਿਰ ਮਹਾਰਾਜ ਕਹਿੰਦੇ ਤਰਸ ਨਹੀਂ ਕਰਦਾ ਭਾਈ। ਇਹ ਸਭ ਕੁਝ ਤਾਂ ਹੈ ਕਿਉਂਕਿ ਗੁਰੂ ਦਾ ਗਿਆਨ ਨਹੀਂ ਸਿੱਖਿਆ, ਦੁਨੀਆ ਦਾ ਪੈਸਾ ਕਮਾਉਣਾ ਸਿੱਖ ਲਿਆ, ਦੁਨੀਆ ਤੇ ਅਹੁਦੇ ਮਾਨਣੇ ਸਿੱਖ ਲਏ, ਦੁਨੀਆ ਤੇ ਧਨਾਢ ਬਣਨਾ ਸਿੱਖ ਲਿਆ, ਦੁਨੀਆ ਤੇ ਵੱਡਾ ਬਣਨਾ ਸਿੱਖ ਲਿਆ। ਇਹ ਤੇ ਸਿੱਖ ਲਿਆ ਵੀ ਸਕਸੈਸ ਕਿਵੇਂ ਕਰਨੀ ਹੈ, ਕੋਠੀ ਕਿਵੇਂ ਪਾਉਣੀ ਹੈ, ਕਾਰ ਕਿਵੇਂ ਲੈਣੀ ਹੈ, ਪਰ ਮਹਾਰਾਜ ਕਹਿੰਦੇ ਕਮਲਿਆ ਮਨ ਦਾ ਸੁੱਖ ਕਿਵੇਂ ਲੈਣਾ ਇਹ ਨਾ ਸਿੱਖਿਆ।
ਮਨ ਤੜਪਦਾ ਹੈ, ਪਰਿਵਾਰ ਦੁਖੀ ਹੈ, ਆਪ ਦੁਖੀ ਹੈ, ਘਰ ਦੇ ਵਿੱਚ ਇੱਜ਼ਤ ਨਹੀਂ, ਬਾਹਰ ਇੱਜ਼ਤ ਹੈ, ਫੋਕੀ ਟੌਰ ਦੇ ਦਿਖਾਵੇ ਕਰਦਾ ਹੈ, ਲੋਕਾਂ ਕੋਲੇ ਧੀਆਂ ਪੁੱਤਾਂ ਨੂੰ ਸਲਾਹੁੰਦਾ ਫਿਰਦਾ, ਪਰ ਘਰੇ ਜਿਹੜੀ ਹੁੰਦੀ ਹੈ, ਮਹਾਰਾਜ ਕਹਿੰਦੇ ਉਹ ਦੇਖ ਕੇ ਸੋਚੋ ਭਾਈ, ਇਹ ਸੰਸਾਰ ਸੁਪਨੇ ਦੀ ਤਰ੍ਹਾਂ ਹੈ, ਜਿਹੋ ਜਿਹਾ ਬੰਦਾ ਪੈਦਾ ਕਰ ਲੈਂਦਾ ਹੈ ਉਹੋ ਜਿਹਾ ਵੱਢਦਾ ਹੈ। ਜੇ ਕੋਈ ਬੰਦਾ ਮਾੜਾ ਹੈ, ਜੇ ਕਿਸੇ ਬੰਦੇ ਦੇ ਵਿੱਚ ਲਾਲਚ ਹੈ, ਉਹ ਲਾਲਚੀ ਲੋਕਾਂ ਦੇ ਵਿੱਚ ਬੈਠੇਗਾ। ਜੇ ਕੋਈ ਬੰਦਾ ਕ੍ਰੋਧੀ ਹੈ, ਬੈਲੀ ਹੈ, ਬਦਮਾਸ਼ ਹੈ, ਉਹ ਉਦਾਂ ਦੇ ਲੋਕਾਂ ਦੀ ਸੰਗਤ ਕਰੇਗਾ। ਜੇ ਕੋਈ ਬੰਦਾ ਗੁਰੂ ਦੀ ਸੰਗਤ ਕਰਨ ਵਾਲਾ ਹੈ, ਉਹ ਸਤਸੰਗੀ ਜਨਾਂ ਦੇ ਵਿੱਚ ਜਾਵੇ। ਇਹ ਦੁਨੀਆ ਤੇ ਜਿੱਥੋਂ ਤੱਕ ਮਰਜ਼ੀ ਭੱਜ ਲੇ ਬੰਦਾ, ਜਿਹੜੇ ਮਰਜ਼ੀ ਦੇਸ਼ ਦੇ ਵਿੱਚ ਜਾ ਕੇ ਪੀ ਆਰ ਹੋ ਜੇ, ਜਿੱਥੋਂ ਦੀ ਮਰਜ਼ੀ ਬੰਦਾ ਪੀ ਆਰ ਲੈ ਲੇ, ਮਹਾਰਾਜ ਕਹਿੰਦੇ ਮਨ ਸ਼ਾਂਤ ਨਹੀਂ ਹੋ ਸਕਦਾ ਭਾਈ। ਤੇ ਮਨ ਆਏ ਵੀ ਸ਼ਾਂਤ ਨਹੀਂ ਹੁੰਦਾ ਵੀ ਗੁਰੂ ਦਾ ਪਹਿਰਾਵਾ ਪਾ ਲਿਆ, ਦਾੜ੍ਹੀ ਰੱਖ ਲਈ, ਕੇਸ ਰੱਖ ਲਏ। ਮਹਾਰਾਜ ਕਹਿੰਦੇ ਬੰਦਿਆ ਪਹਿਰਾਵਾ ਤਾਂ ਬਣਾ ਸਕਦਾ ਹੈ, ਪਰ ਸ਼ਾਂਤ ਫੇਰ ਵੀ ਨਹੀਂ ਹੋ ਸਕਦਾ। ਅੰਦਰੋਂ ਜਿਹੜਾ ਟਿਕਾ ਹੈ ਨਾ ਵੀ ਐਨ ਕੰਮ ਤੋਂ ਆਵੇਂ, ਥੱਕਿਆ ਆਵੇਂ, ਨਹਾਵੇਂ ਧੋਵੇਂ, ਆਰਾਮ ਦੀ ਨੀਂਦ ਆ ਜੇ। ਮਹਾਰਾਜ ਕਹਿੰਦੇ ਨੀਂਦ ਤਾਂ ਆਉਂਦੀ ਨਹੀਂ। ਜੇ ਕੋਈ ਬਿਜ਼ਨਸਮੈਨ ਹੈ ਉਹਨੂੰ ਵੀ ਡਾਕਟਰ ਦੀ ਲੋੜ ਪੈਂਦੀ ਹੈ, ਜੇ ਕੋਈ ਮਜ਼ਦੂਰ ਹੈ ਉਹਨੂੰ ਵੀ ਡਾਕਟਰ ਦੀ ਲੋੜ ਪੈਂਦੀ ਹੈ। ਕਿਉਂ? ਕਿਉਂਕਿ ਪ੍ਰੋਬਲਮਾਂ ਬੰਦੇ ਨੇ ਆਪਣੇ ਸੁਭਾਅ ਕਰਕੇ ਇੰਨਾ ਪੈਦਾ ਕਰ ਲਿਆ। ਬੇਢੰਗਾ ਖਾਣਾ, ਬੇਢੰਗਾ ਬੋਲਣਾ, ਬੇਢੰਗਾ ਪਹਿਨਣਾ, ਬੇਢੰਗੇ ਖਰਚੇ, ਬੇਢੰਗੀਆਂ ਲੋੜਾਂ, ਇੰਨਾ ਕੁ ਆਪਣੇ ਆਪ ਨੂੰ ਮਹਾਰਾਜ ਕਹਿੰਦੇ ਗਲਤ ਰਸਤੇ ਤੇ ਪਾਉਂਦਾ ਹੈ। ਕਿਉਂ? ਕਿਉਂਕਿ ਅਣਜਾਣ ਹੈ, ਗੁਰੂ ਦੀ ਬਾਣੀ ਨਹੀਂ ਸੁਣਦਾ। ਜੇ ਸੁਣਦਾ ਤਾਂ ਮਹਾਰਾਜ ਕਹਿੰਦੇ ਆਖੇ ਨਹੀਂ ਲੱਗਦਾ। ਹੁਣ ਜਿੰਨਾ ਚਿਰ ਗੁਰੂ ਦੇ ਕੋਈ ਆਖੇ ਨਹੀਂ ਲੱਗਦਾ, ਇਹ ਦੁਨੀਆ ਦਾ ਦਸਤੂਰ ਹੈ ਭਾਈ। ਆਪਾਂ ਵੀ ਇੱਕ ਸੀਨ ਦੀ ਤਰ੍ਹਾਂ ਹੈ, ਇੱਕ ਨਾਟਕ ਦੀ ਤਰ੍ਹਾਂ ਹੈ। ਕਿਸੇ ਨੇ ਵੀਹ ਸਾਲ ਜਿਉਣਾ, ਕਿਸੇ ਦਾ ਦਸ ਸਾਲ, ਕਿਸੇ ਦਾ ਕੋਈ ਪਤਾ ਨਹੀਂ। ਮਹਾਰਾਜ ਕਹਿੰਦੇ ਸਾਹ ਆਵੇ ਕਿ ਨਾ ਆਵੇ ਰਾਮ, ਕੋਈ ਪਤਾ ਨਹੀਂ ਕਦੋਂ। ਫਿਰ ਸਤਿਗੁਰੂ ਕਹਿੰਦੇ ਕਦੋਂ ਬਣਾਏਗਾ ਭਾਈ ਆਪਣੇ ਆਪ ਨੂੰ ਚੰਗਾ? ਹੁਣ ਜਿਹੜੇ ਟਾਈਮ ਤੂੰ ਕਹਿੰਦਾ, ਆਮ ਲੋਕ ਕਹਿ ਦਿੰਦੇ ਆ ਵੀ ਬੁਢੇਪੇ ਦੇ ਵਿੱਚ ਜਾ ਕੇ ਉਮਰ ਹੁੰਦੀ ਹੈ, ਚਲੋ ਜੀ ਉਦੋਂ ਆਪਾਂ ਅੰਮ੍ਰਿਤ ਵੀ ਛਕ ਲਾਂਗੇ, ਨਾਮ ਵੀ ਜਪ ਲਾਂਗੇ, ਤੇ ਉਦੋਂ ਟਾਈਮ। ਮਹਾਰਾਜ ਕਹਿੰਦੇ ਇਹ ਬਾਣੀ ਕਹਿੰਦੀ ਹੈ ਭਾਈ, ਮੇਰੀਆਂ ਗੱਲਾਂ ਨਹੀਂ, ਗੁਰੂ ਜੀ ਦੇ ਬਚਨ ਨੇ। ਮਹਾਰਾਜ ਕਹਿੰਦੇ ਕਮਲਿਆ, ਜਦੋਂ ਤੂੰ ਨਾਮ ਜਪਣ ਦੀ ਗੱਲ ਕਰਦਾ ਹੈ, ਓਏ ਉਦੋਂ ਤੇਰੀਆਂ ਅੱਖਾਂ ਨੇ ਵੀ ਤੇਰਾ ਸਾਥ ਛੱਡ ਜਾਣਾ। ਚੰਗੀ ਤਰ੍ਹਾਂ ਚੌਂਕੜਾ ਮਾਰ ਕੇ ਨਹੀਂ ਬਹਿ ਸਕਦਾ, ਹੱਡ ਗੋਡਿਆਂ 'ਚੋਂ ਜਾਨ ਨਹੀਂ ਰਹਿੰਦੀ, ਬੋਲਣ ਦੇ ਵਿੱਚ ਓਨਾ ਦਮ ਨਹੀਂ ਰਹਿੰਦਾ, ਜ਼ਿਆਦਾ ਟਾਈਮ ਚੌਂਕੜਾ ਮਾਰ ਕੇ ਨਹੀਂ ਬਹਿ ਸਕਦਾ। ਮਹਾਰਾਜ ਕਹਿੰਦੇ ਵਧੀਆ ਰਾਹ ਤਾਂ ਇਹ ਹੈ ਵੀ ਜਵਾਨੀ ਦੇ ਵਿੱਚ ਜਪ, ਜਵਾਨੀ ਤੋਂ ਤੁਰ, ਜਵਾਨੀ 'ਚ ਤੇਰੇ 'ਚ ਮਹਾਰਾਜ ਕਹਿੰਦੇ ਚੰਗੇ ਗੁਣ ਹੋਣ, ਪਰ ਉਹ ਤਾਂ ਹੋਣਗੇ ਜੇ ਮਾਂ-ਬਾਪ ਗੁਰੂ ਦੇ ਲੜ ਲੱਗੇ ਨੇ, ਮਾਂ-ਬਾਪ ਗੁਰੂ ਦੀ ਮਰਿਆਦਾ ਘਰ ਦੇ ਵਿੱਚ ਵਰਤਦੇ ਨੇ। ਜੇ ਗੁਰੂ ਦੀ ਮਰਿਆਦਾ ਸਾਡੇ ਬੱਚਿਆਂ ਵੱਡਿਆਂ ਦੇ ਵਿੱਚ ਨਹੀਂ ਹੈ ਤਾਂ ਛੋਟਿਆਂ ਦੇ ਵਿੱਚ ਵੀ ਕਿੱਥੋਂ ਆਵੇ? ਜੇ ਕੋਈ ਬੰਦਾ ਗੁਰੂ ਘਰ ਚੱਲ ਕੇ ਆਵੇਗਾ, ਉਹੀ ਤਾਂ ਘਰ ਦੇ ਵਿੱਚੋਂ ਨਿੱਕੇ ਨਿਆਣੇ ਦੀ ਉਂਗਲ ਫੜ ਕੇ ਲਿਆਊਗਾ ਨਾ। ਜਦੋਂ ਆਪ ਹੀ ਨਹੀਂ ਆਉਣਾ, ਨਿੱਕੇ ਨਿਆਣੇ ਨੇ ਵੀ ਕਿੱਥੋਂ ਆਉਣਾ? ਤੇ ਸੱਚੇ ਪਾਤਸ਼ਾਹ ਕਹਿੰਦੇ ਸ਼ਾਂਤੀ ਘਰਾਂ ਦੇ ਵਿੱਚ ਤਾਈਓ ਹੀ ਨਹੀਂ ਹੈ ਭਾਈ। ਪ੍ਰੋਬਲਮਾਂ ਤਾਂ ਨੇ, ਡਿਪਰੈਸ਼ਨ ਤਾਂ ਹੈ, ਜਦੋਂ ਬੰਦਾ ਗੁਰੂ ਵਾਲਾ ਬਣ ਜਾਂਦਾ ਨਾ, ਇਹ ਨਹੀਂ ਵੀ ਦੁੱਖ ਨਹੀਂ ਆਉਂਦੇ, ਬਸ ਇੰਨਾ ਕੁ ਬੰਦਾ ਬਾਹਲਾ ਪ੍ਰੋਬਲਮ ਦੇ ਵਿੱਚ ਨਹੀਂ ਪੈਂਦਾ। ਜੇ ਲਾਸ ਹੋ ਗਿਆ ਤਾਂ ਕੋਈ ਗੱਲ ਨਹੀਂ, ਜੇ ਵਾਧਾ ਹੋ ਗਿਆ ਤਾਂ ਕੋਈ ਗੱਲ ਨਹੀਂ, ਐਨ ਭਾਣੇ ਦੇ ਵਿੱਚ ਰਹਿੰਦਾ ਮਹਾਰਾਜ ਕਹਿੰਦੇ। ਬਹੁਤਾ ਆ ਗਿਆ ਤਾਂ ਵੀ ਵਾਹਿਗੁਰੂ, ਜੇ ਚਲਿਆ ਗਿਆ ਤਾਂ ਵੀ ਵਾਹਿਗੁਰੂ, ਕੋਈ ਗੱਲ ਨਹੀਂ, ਰੋਟੀ ਤਾਂ ਮਿਲ ਜਾਂਦੀ ਹੈ। ਤੇ ਸੱਚੇ ਪਾਤਸ਼ਾਹ ਕਹਿੰਦੇ ਭਾਈ ਜਿੱਦਾਂ ਅਸੀਂ ਇਹ ਮਰਿਆਦਾ ਹੈ ਨਾ ਸਿੱਖ ਧਰਮ ਦੀ, ਜਦੋਂ ਕੋਈ ਸਰੀਰ ਸਾਡੇ ਦੇ ਵਿੱਚੋਂ ਜਾਂਦਾ ਹੈ ਉਦੋਂ ਅਸੀਂ ਸਤ ਸੰਗਤ ਕਰਦੇ ਹਾਂ। ਸਤ ਸੰਗਤ ਦਾ ਭਾਵ ਅਰਥ ਇਹੀ ਹੈ, ਮਹਾਰਾਜ ਕਹਿੰਦੇ ਤੁਹਾਡੇ ਵਿੱਚੋਂ ਚਲਿਆ ਗਿਆ ਨਾ ਤੁਹਾਡਾ ਸਰੀਰ, ਇਹਨੂੰ ਯਾਦ ਕਰੋ, ਤੁਹਾਡਾ ਰਿਸ਼ਤਾ ਹੈ। ਐਦਾਂ ਭਾਈ ਸਭ ਨੇ ਜਾਣਾ ਹੈ, ਤੇ ਜੇ ਜਾਣਾ ਫਿਰ ਫਿਕਰ ਕਿਉਂ ਨਹੀਂ ਕਰਦੇ? ਮਹਾਰਾਜ ਕਹਿੰਦੇ ਆਖੇ ਕਿਉਂ ਨਹੀਂ ਲੱਗਦੇ? ਉੱਥੇ ਬੱਚਿਆਂ ਵਾਂਗ ਸਮਝਾ ਰਹੇ ਨੇ। ਕਹਿੰਦੇ ਭਾਈ ਕਿਉਂ ਤੁਸੀਂ ਆਪਣਾ ਵੇਲਾ ਖੰਝਾ ਰਹੇ ਹੋ, ਜਦੋਂ ਤੁਹਾਨੂੰ ਪਤਾ ਹੈ ਵੀ ਤੁਹਾਡੇ ਸਰੀਰ ਦੇ ਵਿੱਚ ਜਿਹੜੀ ਰੂਹ ਹੈ ਉਹਨੇ ਤੁਰ ਜਾਣਾ ਹੈ, ਉਹਨੇ ਰਹਿਣਾ ਨਹੀਂ ਹੈ ਸਰੀਰ 'ਚ। ਫਿਰ ਮਹਾਰਾਜ ਕਹਿੰਦੇ ਜਿੰਨਾ ਕੁਛ ਕਮਾਇਆ ਸਾਰਾ ਪਰਾਇਆ ਹੋ ਜਾਣਾ। ਇਸ ਕਰਕੇ ਇਹ ਮੌਕਾ ਹੈ ਭਾਈ ਪਰਮੇਸ਼ਰ ਨੂੰ ਮਿਲਣ ਦਾ। ਐਦਾਂ ਮਹਾਰਾਜ ਕਹਿੰਦੇ ਬਾਰੀ ਅਨੁਸਾਰ ਸਭ ਨੇ ਤੁਰ ਜਾਣਾ, ਤੇ ਇਹ ਜਾਣ ਵਾਲੇ ਨੂੰ ਸਿੱਖੋ। ਬਾਬਾ ਮੇਹਰ ਸਿੰਘ ਜਿੱਦਾਂ ਗਏ ਨੇ ਨਾ, ਸਾਰੇ ਭਾਈ ਆਪਾਂ ਮੌਤ ਦੀ ਕਤਾਰ ਦੇ ਵਿੱਚ ਆ, ਲਾਈਨ ਦੇ ਵਿੱਚ ਆ, ਪਰ ਇਹ ਕੋਈ ਪਤਾ ਨਹੀਂ ਵੀ ਜਾਣਾ ਕਿਹਨੇ ਕਦੋਂ ਆ, ਕੋਈ ਪਤਾ ਨਹੀਂ। ਤੇ ਮਹਾਰਾਜ ਕਹਿੰਦੇ ਇਹਨੂੰ ਵਧੀਆ ਬਣਾ ਕੇ ਰੱਖੋ, ਫੇਰ ਤੁਸੀਂ ਦੇਖਿਓ ਜਮਾ ਚਿੰਤਾ ਨਹੀਂ ਰਹਿਣੀ, ਜਮਾ ਕਰਜ਼ੇ ਨਹੀਂ ਰਹਿਣੇ। ਇਹ ਸੱਚੀ ਗੱਲ ਹੈ, ਗੁਰੂ ਜੀ ਕਹਿੰਦੇ ਆ ਕੋਈ ਕਰਜ਼ਾ ਨਹੀਂ ਰਹਿਣਾ। ਕਹਿੰਦੇ ਬੰਦਿਆ ਇੰਨਾ ਸਿਆਣਾ ਹੋ ਜਾਏਗਾ ਤੇਰੇ ਫਾਲਤੂ ਖਰਚੇ ਖਤਮ ਹੋ ਜਾਣਗੇ। ਜਿਹੜੇ ਫਾਲਤੂ ਖਰਚੇ ਨੇ ਉਹ ਬਹੁਤੇ ਨੇ। ਮਹਾਰਾਜ ਕਹਿੰਦੇ ਆਪਣੇ ਵਿਕਾਸ ਦੇ ਲਈ ਬੰਦਾ ਘੱਟ ਖਰਚਾ ਕਰਦਾ। ਕਈ ਬੰਦੇ ਤਾਂ ਇਹੋ ਜਿਹੇ ਨੇ ਜਿਨ੍ਹਾਂ ਦਾ ਸੱਤ ਸੱਤ ਅੱਠ ਅੱਠ ਹਜ਼ਾਰ ਨਸ਼ਿਆਂ ਦਾ ਆਪਦਾ ਖਰਚਾ ਹੈ।
ਐਦਾਂ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਭਾਈ ਜਦੋਂ ਗੁਰੂ ਦੀ ਮੱਤ ਹੁੰਦੀ ਹੈ ਨਾ, ਉਦੋਂ ਬੰਦਾ ਆਹ ਜਿਹੜੇ ਮਾੜੇ ਪਾਸਿਆਂ ਤੋਂ ਬਚ ਜਾਂਦਾ, ਉਹਨੂੰ ਗਿਆਨ ਆ ਜਾਂਦਾ। ਤੇ ਜਿਹੜਾ ਗੁਰੂ ਦੇ ਗਿਆਨ ਨਾਲ ਜਿਊਗਾ ਉਹਦੇ ਗਰੰਟਡ ਸੁੱਖ ਹੈ। ਮਹਾਰਾਜ ਕਹਿੰਦੇ ਹੋਰ ਜਿੰਨੇ ਮਰਜ਼ੀ ਕੋਈ ਮੱਥੇ ਟੇਕੀ ਜਾਵੇ, ਜਿੰਨੇ ਮਰਜ਼ੀ ਕੋਈ ਚੜਾਵੇ ਚੜਾਈ ਜਾਵੇ, ਜਿੱਥੇ ਮਰਜ਼ੀ ਜਾ ਆਵੇ ਦੁਨੀਆ ਦੇ ਵਿੱਚ, ਜਦੋਂ ਕੋਈ ਸਿਆਣੇ ਦੀ ਗੱਲ ਮੰਨਣੀ ਤਾਂ ਮਹਾਰਾਜ ਕਹਿੰਦੇ ਹੈ ਹੀ ਨਹੀਂ। ਫਿਰ ਗੁਰੂ ਜੀ ਕਹਿੰਦੇ ਅਸੀਂ ਪਿਓ ਬਣ ਕੇ ਤੁਹਾਨੂੰ ਸਮਝਾਉਂਦੇ ਆ, ਪਰ ਤੁਸੀਂ ਪੁੱਤ ਬਣ ਕੇ ਸਮਝਦੇ ਨਹੀਂ। ਇਸ ਕਰਕੇ ਜ਼ਿੰਦਗੀ ਦੁੱਖਾਂ ਨਾਲ ਭਰੀ ਪਈ ਹੈ, ਇਸ ਕਰਕੇ ਜ਼ਿੰਦਗੀ 'ਚ ਪ੍ਰੋਬਲਮ ਆ। ਜਿਨ੍ਹਾਂ ਨੇ ਗੁਰੂ ਨੂੰ ਮਾਣਿਆ ਨਾ, ਮਹਾਰਾਜ ਕਹਿੰਦੇ ਉਹਨਾਂ ਨੇ ਕੁੱਲੀ ਦੇ ਵਿੱਚ ਵੀ ਮਹਿਲਾਂ ਵਰਗਾ ਸੁੱਖ ਪਾਇਆ। ਕੁੱਲੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਬੈਠੇ ਨੇ ਅੱਜ ਉਹ, ਜਿਨ੍ਹਾਂ ਨੇ ਕੁੱਲੀਆਂ ਦੇ ਵਿੱਚ ਮਹਿਲਾਂ ਤੋਂ ਵੀ ਜ਼ਿਆਦਾ ਸੁੱਖ ਭੋਗਿਆ। ਤੇ ਆਪਾਂ ਜਿੰਨੇ ਆਏ ਆ ਨਾ, ਸਾਰਿਆਂ ਨੇ ਉਹਨਾਂ ਨੂੰ ਨਮਸਕਾਰ ਕੀਤੀ ਹੈ। ਵੱਡੇ ਵੱਡੇ ਰਾਜੇ ਉਹਨਾਂ ਨੂੰ ਨਮਸਕਾਰਾਂ ਕਰਦੇ ਸੀ, ਜਿਹੜੇ ਐਦਾਂ ਮਹਾਰਾਜ ਦੇ ਆਖੇ ਲੱਗ ਕੇ ਤੁਰ ਪਏ। ਤੇ ਮਹਾਰਾਜ ਕਹਿੰਦੇ ਦੁੱਖ ਵੀ ਨਹੀਂ ਉਹਨਾਂ ਦੀ ਜ਼ਿੰਦਗੀ 'ਚ ਫਿਰ ਰਿਹਾ, ਜਮਾਂ ਸਾਫ਼ ਹੋ ਗਿਆ, ਖੁਸ਼ ਹੈ ਜ਼ਿੰਦਗੀ ਜਿੱਥੇ ਵੀ ਹੈ, ਵਧੀਆ ਹੈ। ਕਿਸੇ ਦਾ ਕੋਈ ਵਿਰੋਧ ਨਹੀਂ ਕਰਨਾ, ਜੋ ਆਪਦਾ ਕਮਾ ਲਿਆ ਬਸ ਉਹਦੇ 'ਚ ਠੀਕ ਹੈ, ਸਭ ਦਾ ਭਲਾ ਸੋਚਣਾ। ਮਹਾਰਾਜ ਕਹਿੰਦੇ ਇਹੋ ਜਿਹੀ ਜ਼ਿੰਦਗੀ ਹੈ ਭਾਈ ਜਿਹੜੀ ਉਹ ਸੁੱਖ ਦਿੰਦੀ ਹੈ। ਧੰਨਵਾਦ ਹੈ ਆਪ ਜਿੰਨੀਆਂ ਵੀ ਸੰਗਤਾਂ ਬਾਬਾ ਜੀ ਦੀ ਅੰਤਿਮ ਅਰਦਾਸ ਦੇ ਵਿੱਚ ਪਹੁੰਚੇ ਹੋ, ਬੱਚਿਆਂ ਨੇ ਬਹੁਤ ਸੇਵਾ ਕੀਤੀ ਹੈ ਭਾਈ। ਅੱਜ ਦੇ ਜ਼ਮਾਨੇ ਦੇ ਵਿੱਚ ਇਸ ਤਰ੍ਹਾਂ ਸੇਵਾ ਕਰਨੀ ਬਹੁਤ ਵੱਡੀ ਗੱਲ ਹੈ, ਕਿਉਂਕਿ ਅੱਜ ਕੱਲ੍ਹ ਤੇ ਮਾਪਿਆਂ ਦਾ ਨਿਰਾਦਰ ਹੀ ਬਹੁਤ ਕਰ ਰਹੇ ਨੇ ਲੋਕ। ਪਰ ਇਹਨਾਂ ਬੱਚਿਆਂ ਨੇ ਬੜੀ ਸੇਵਾ ਕੀਤੀ, ਉਹਨਾਂ ਨੂੰ ਬੜਾ ਸਤਿਕਾਰ ਦਿੱਤਾ। ਸੁਣਨ ਦੇ ਵਿੱਚ ਜਿਵੇਂ ਮੈਨੂੰ ਮਿਲਿਆ, ਚੰਗਾ ਪਰਿਵਾਰ ਹੈ। ਪਰ ਮਹਾਰਾਜ ਕਹਿੰਦੇ ਇਹ ਸਾਰਿਆਂ ਦੇ ਰਿਸ਼ਤੇ ਚੋਂ ਸੀ, ਇਸੇ ਕਰਕੇ ਆਪਾਂ ਇਕੱਠੇ ਹੋਏ ਹਾਂ ਭਾਈ। ਸਾਰਿਆਂ ਦੇ ਕੁਛ ਨਾ ਕੁਛ ਲੱਗਦੇ ਸੀ, ਸਾਰਿਆਂ ਦੇ ਪਿਆਰ ਵਾਲੇ ਸੀ, ਇਹ ਦੁਨੀਆ ਦਾ ਸਾਡਾ ਸੰਬੰਧ ਸੀ। ਪਰ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਇੱਕ ਗੱਲ ਦਾ ਧਿਆਨ ਰੱਖਣਾ ਵੀ ਸਮਾਂ ਨਾ ਵਿਅਰਥਾ ਗਵਾਓ। ਜਾਣਾ ਸਾਰੇ ਸਰੀਰਾਂ ਨੇ ਜਾਣਾ, ਮਾਣੋ ਦੁਨੀਆ ਦੇ ਸੁੱਖ। ਮਹਾਰਾਜ ਕਹਿੰਦੇ ਵਧੀਆ ਕਮਾਈਆਂ ਕਰੋ, ਗੁਰੂ ਦੇ ਆਖੇ ਲੱਗ ਕੇ ਕਮਾਈ ਕਰੋ, ਜਿੰਨੇ ਮਰਜ਼ੀ ਸੁੱਖ ਮਾਣੋ, ਰਾਜੇ ਬਣ ਕੇ ਰਹੋ, ਪਰ ਗੁਰੂ ਦੇ ਆਖੇ ਲੱਗ ਕੇ ਰਹਿਣਾ, ਗੁਰੂ ਦੀ ਮਰਿਆਦਾ 'ਚ ਹੈ। ਤੇ ਮਹਾਰਾਜ ਕਹਿੰਦੇ ਕਿਤੇ ਜਾਣ ਦੀ ਲੋੜ ਨਹੀਂ, ਫਿਰ ਕੋਈ ਦਵਾਈ ਲੈਣ ਦੀ ਲੋੜ ਨਹੀਂ। ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਕੋਈ ਦਵਾਈ ਲੈਣ ਦੀ ਲੋੜ ਨਹੀਂ ਬੰਦੇ, ਤੇਰੇ ਜੇ ਮਨ ਦੇ ਦੁੱਖ ਦੂਰ ਹੋ ਗਏ ਨਾ ਨਾਮ ਦੇ ਨਾਲ, ਤੈਨੂੰ ਕਿਤੋਂ ਦਵਾਈ ਲੈਣ ਦੀ ਲੋੜ ਨਹੀਂ।
ਓਨਾ ਚਿਰ ਬੰਦਾ ਡਰਦਾ ਹੈ, ਓਨਾ ਚਿਰ ਡਰਦੇ ਹੀ ਉਹਨੂੰ ਨੀਂਦ ਨਹੀਂ ਆਉਂਦੀ, ਓਨਾ ਚਿਰ ਬੁਰੇ ਕੰਮਾਂ ਦੇ ਵਿੱਚ ਫਸ ਫਸ ਕੇ ਕਰਜ਼ਈ ਬਣੀ ਜਾਂਦਾ, ਸਬਰ ਨਹੀਂ ਹੈ, ਕਿਤੇ ਨਾ ਕਿਤੇ ਧੋਖਾ ਖਾ ਬਹਿੰਦਾ। ਤੇ ਸਬਰ ਮਹਾਰਾਜ ਕਹਿੰਦੇ ਨਾਮ ਤੋਂ ਬਿਨਾਂ ਆਉਂਦਾ ਨਹੀਂ, ਗੁਰੂ ਦੀ ਸੰਗਤ ਤੋਂ ਬਿਨਾਂ ਸਬਰ ਨਹੀਂ ਆਉਂਦਾ। ਸਬਰ ਕਰਕੇ ਜੇ ਜ਼ਿੰਦਗੀ ਨੂੰ ਚਲਾਇਆ ਜਾਵੇ, ਜਿੱਥੇ ਜਿੱਥੇ ਮਹਾਰਾਜ ਕਹਿੰਦੇ ਹੈਗੇ ਆ ਤੇ ਉਹਦਾ ਸ਼ੁਕਰਾਨਾ ਕਰਾਂਗੇ ਭਾਈ। ਬਸ ਮਾੜੇ ਵਿਚਾਰਾਂ ਤੋਂ, ਮਾੜੀ ਸੋਚ ਤੋਂ ਬਚੋ, ਹਰ ਰੋਜ਼ ਗੁਰੂ ਦੀ ਸੰਗਤ ਕਰੋ। ਕਹਿੰਦੇ ਭਾਈ ਸਹੰਸਰ ਦਾਨ ਦੇ ਇੰਦਰ ਰਵਾਇਆ, ਪਰਸਰਾਮ ਰੋਵੈ ਘਰ ਆਇਆ। ਗੁਰਬਾਣੀ ਮੁਤਾਬਕ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ, ਜਿੱਦਾਂ ਇਹ ਗੁਰੂ ਨਾਨਕ ਸ਼ਾਹ ਮਹਾਰਾਜ ਜੀ ਦਾ ਸ਼ਬਦ ਨੌ ਸੌ ਤਰਵੰਜਾ ਅੰਗ ਤੇ ਰਾਮਕਲੀ ਦੇ ਵਿੱਚ ਹੈ, ਜੇ ਕਿਸੇ ਨੇ ਪੜ੍ਹਨਾ ਹੋਵੇ। ਗੁਰਬਾਣੀ ਦੇ ਉਹਨਾਂ ਦੀ ਉਦਾਹਰਣ ਦਿੱਤੀ ਹੈ ਵੀ ਭਾਈ ਦੇਖੋ ਉਹਨਾਂ ਨੇ ਵੀ ਪਛਤਾਵਾ ਕੀਤਾ ਵੀ ਮਨਾ ਜਨਮ ਹਾਰਿਆ ਗਿਆ, ਵੀ ਉਹ ਗੱਲ ਬਣੀ ਨਹੀਂ। ਤੇ ਮਹਾਰਾਜ ਕਹਿੰਦੇ ਕਈ ਆਏ ਤੇ ਉਹ ਗੱਲ ਪੂਰੀ ਬਣਾ ਗਈ। ਸਹੰਸਰ ਦਾਨ ਦੇ ਇੰਦਰ ਰਵਾਇਆ। ਇੰਦਰ ਦੇਵਤੇ ਨੂੰ ਗੌਤਮ ਰਿਸ਼ੀ ਨੇ ਸਰਾਪ ਦੇ ਕੇ ਲਾਇਆ ਸੀ, ਇਹ ਗੁਰਬਾਣੀ ਕਹਿੰਦੀ ਹੈ। ਇੰਦਰ ਨੇ ਰਿਸ਼ੀ ਦੀ ਇਸਤਰੀ ਅਹੱਲਿਆ ਦੇ ਨਾਲ ਧੋਖਾ ਕੀਤਾ ਸੀ ਤੇ ਉਹਨੂੰ ਸ਼ਰਾਪ ਮਿਲਿਆ ਸੀ। ਗੌਤਮ ਰਿਸ਼ੀ ਨੇ ਹਜ਼ਾਰ ਭਗਾਂ ਦਾ ਡੰਨ ਦੇ ਕੇ ਇੰਦਰ ਨੂੰ ਰਵਾਇਆ ਸੀ, ਭਾਵ ਇੰਦਰ ਨੂੰ ਵੀ ਰੋਣਾ ਪਿਆ, ਉਹ ਵੀ ਇਹ ਰਸਾਂ ਦੇ ਵਿੱਚ ਖਚਤ ਹੋਇਆ ਹੈ, ਉਹਨੂੰ ਵੀ ਕਿਤੇ ਨਾ ਕਿਤੇ ਇਹ ਚੀਜ਼ਾਂ ਦਾ ਡੰਨ ਭੁਗਤਣਾ ਪਿਆ। ਜੇ ਮਹਾਰਾਜ ਕਹਿੰਦੇ ਫਿਰ ਐਡੇ ਐਡਿਆਂ ਨੂੰ ਭੁਗਤਣਾ ਪਿਆ ਤੇ ਬੰਦਿਆ ਤੂੰ ਤਾਂ ਚੀਜ਼ ਕਿੱਡੀ ਕੁ ਹੈ। ਦੁਨੀਆ ਦੇ ਮੁਤਾਬਕ ਜੇ ਇੰਦਰ ਵਰਗਿਆਂ ਨੂੰ ਦੰਡ ਭੁਗਤਣਾ ਪੈ ਗਿਆ ਇੱਥੇ ਆ ਕੇ, ਤੇ ਮਹਾਰਾਜ ਕਹਿੰਦੇ ਭੁਗਤਣਾ ਫਿਰ ਤੈਨੂੰ ਵੀ ਪੈਣਾ। ਪਰਸਰਾਮ ਰੋਵੈ ਘਰ ਆਇਆ। ਪਰਸਰਾਮ ਦਾ ਜ਼ਿਕਰ ਕੀਤਾ ਹੈ। ਪਰਸਰਾਮ ਨੇ ਖੱਤਰੀ ਕੁਲ ਦਾ ਨਾਸ ਕਰਨਾ ਸ਼ੁਰੂ ਕੀਤਾ ਸੀ, ਪਰ ਜਦੋਂ ਰਾਮਚੰਦਰ ਜੀ ਤੇ ਆਪਣਾ ਕੁਹਾੜਾ ਉਹਨੇ ਚਲਾਇਆ ਨਾ, ਉਹਨਾਂ ਲਈ ਚੁੱਕਿਆ ਕੁਹਾੜਾ, ਤੇ ਗੁਰਬਾਣੀ ਦੇ ਮੁਤਾਬਕ ਉਹਦਾ ਜਿਹੜਾ ਬਲ ਸੀ ਉਹ ਖਿੱਚਿਆ ਗਿਆ ਸੀ। ਸ੍ਰੀ ਰਾਮਚੰਦਰ ਤੋਂ ਆਪਣਾ ਬਲ ਖੁਹਾ ਕੇ ਪਰਸਰਾਮ ਰੋਂਦਾ ਹੋਇਆ ਘਰ ਆਇਆ ਸੀ। ਅਜੈ ਸੋ ਰੋਵੈ ਭਿਖਿਆ ਖਾਏ, ਅਜੈ ਰਾਜਾ ਦੀ ਗੱਲ ਕੀਤੀ ਹੈ। ਇੱਕ ਸਾਧੂ ਨੂੰ ਭਿੱਖਿਆ ਦੇ ਵਿੱਚ ਲਿੱਦ ਦਿੱਤੀ ਸੀ ਉਹਨੇ। ਜਦੋਂ ਬੰਦੇ ਕੋਲੇ ਮਾਇਆ ਹੁੰਦੀ ਹੈ ਨਾ, ਬੰਦਾ ਥੋੜ੍ਹਾ ਜਿਹਾ ਉੱਚੀ ਗੱਲ ਕਰਦਾ ਹੈ। ਕਈ ਵਾਰ ਹਰੇਕ ਨੂੰ ਟੀਚਰ 'ਚ ਗੱਲ ਕਰਨੀ, ਜਿਹੜਾ ਬੰਦਾ ਆਪ ਸੌਖਾ ਹੋਵੇ, ਦੂਜੇ ਦਾ ਮਜ਼ਾਕ ਉਡਾਉਣਾ।
ਮਹਾਰਾਜ ਕਹਿੰਦੇ ਸਾਰਿਆਂ ਨੂੰ ਇੱਕੋ ਜਿਹਾ ਸਤਿਕਾਰ ਦੇਣਾ ਚਾਹੀਦਾ ਬੰਦੇ ਨੂੰ, ਭਾਵੇਂ ਕੋਈ ਕੁੱਲੀ ਦੇ ਵਿੱਚ ਰਹਿੰਦਾ। ਕਿਉਂ? ਅਵਲ ਅੱਲਾਹ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਮਹਾਰਾਜ ਕਹਿੰਦੇ ਕਿਹੜਾ ਭਲਾ ਹੈ? ਸਾਡੀ ਨਜ਼ਰ 'ਚ ਉਹ ਭਲਾ ਹੈ ਜਿਹਦੇ 'ਚ ਭਲੇ ਗੁਣ ਨੇ, ਜਿਹਨੇ ਮਾਪਿਆਂ ਦਾ ਨਾਂ ਰੌਸ਼ਨ ਕੀਤਾ ਹੋਵੇ, ਜਿਹਨੇ ਮਾਪਿਆਂ ਦੀ ਗੱਲ ਨੂੰ ਵੱਡਾ ਕੀਤਾ ਹੋਵੇ, ਆਪਣਾ ਪਿੰਡ ਦੇ ਵਿੱਚ ਆਪਣੇ ਮਾਪਿਆਂ ਦਾ ਆਪਣਾ ਮਾਨ ਇੱਜ਼ਤ ਵਧਾਇਆ ਹੋਵੇ, ਆਪਣੇ ਮਾਪਿਆਂ ਦੀ ਸੇਵਾ ਕੀਤੀ ਹੋਵੇ। ਉਹ ਮਹਾਰਾਜ ਕਹਿੰਦੇ ਸਾਡੀ ਨਜ਼ਰ 'ਚ ਵੱਡਾ, ਭਾਵੇਂ ਉਹ ਕੁੱਲੀ 'ਚ ਰਹਿੰਦਾ ਤੇ ਭਾਵੇਂ ਉਹ ਮਹਿਲਾਂ 'ਚ ਰਹਿੰਦਾ। ਅਜੈ ਰਾਜਾ ਸੀ ਜਿਹੜਾ ਮਹਾਰਾਜ ਕਹਿੰਦੇ ਧਨ ਦਾ ਹੰਕਾਰ ਕਰਦਾ ਸੀ ਭਾਈ, ਆਪਣੇ ਰਾਜ ਦਾ ਹੰਕਾਰ ਕਰਦਾ ਸੀ, ਆਪਣੇ ਅਹੁਦੇ ਦਾ ਹੰਕਾਰ ਕਰਦਾ ਸੀ। ਵੱਡੀ ਗੱਲ ਇਹੀ ਹੈ ਮਹਾਰਾਜ ਕਹਿੰਦੇ ਜਦੋਂ ਆਹ ਸਾਰੀਆਂ ਚੀਜ਼ਾਂ ਨਿਕਲ ਗਈਆਂ ਨਾ, ਹੰਕਾਰ ਕਰਨਾ, ਇੱਦਾਂ ਕਰਨਾ, ਮਾਨ ਕਾ, ਇਹ ਸਾਰੀ, ਮਹਾਰਾਜ ਕਹਿੰਦੇ ਉਦੋਂ ਬੰਦਾ ਸੌਖਾ ਹੁੰਦਾ। ਉਦੋਂ ਫਿਰ ਭਾਵੇਂ ਬੰਦਾ ਵੱਡੇ ਅਹੁਦੇ ਤੇ ਹੋਵੇ, ਭਾਵੇਂ ਵੱਡੀ ਜਾਇਦਾਦ ਹੋਵੇ, ਫਿਰ ਹਰੇਕ ਨੂੰ ਝੁੱਕ ਕੇ ਮਿਲਦਾ, ਉਹਨੂੰ ਪਿਆਰ ਨਾਲ ਮਿਲਦਾ। ਦੂਜੇ ਮਿਲਣ ਵਾਲੇ ਨੂੰ ਐਂ ਲੱਗਦਾ ਵੀ ਯਾਰ ਆਪਾਂ ਨੂੰ ਕਿੰਨਾ ਸਤਿਕਾਰ ਦਿੱਤਾ। ਗਰੀਬ ਬੰਦਾ ਤਾਂ ਵੈਸੇ ਹੀ ਪਿਆਰ ਦੇ ਵਿੱਚ ਆ ਜਾਂਦਾ ਜੇ ਕੋਈ ਤਕੜਾ ਬੰਦਾ ਹੱਸ ਕੇ ਬੁਲਾ ਲੇ। ਐਦਾਂ ਮਹਾਰਾਜ ਕਹਿੰਦੇ ਸਾਰਿਆਂ ਨਾਲ ਪਿਆਰ ਕਰੋ ਯਾਰ, ਮਾਣੋ ਦੁਨੀਆ ਨੂੰ, ਮਾਣੋ, ਕੋਸ਼ਿਸ਼ ਕਰੋ ਦੁਨੀਆ ਨੂੰ ਮਾਣੋ, ਆਪਣੇ ਪਰਿਵਾਰ ਨੂੰ ਸੋਹਣਾ ਰੱਖੋ, ਆਪਣੇ ਬੱਚਿਆਂ ਨਾਲ ਹੱਸੋ ਖੇਡੋ, ਉਹਨਾਂ ਨਾਲ ਟਾਈਮ ਸਪੈਂਡ ਕਰੋ, ਉਹਨਾਂ ਦੇ ਲਈ ਕੰਮ ਧੰਦੇ ਕਰਦੇ ਆ, ਉਹਨਾਂ ਨਾਲ ਖੁਸ਼ ਰਹੋ। ਐ ਸਾਰਾ ਪਰਿਵਾਰ ਮਹਾਰਾਜ ਕਹਿੰਦੇ ਹੋ ਸਕਦਾ ਭਾਈ। ਜੇ ਕੋਈ ਕਵੇ ਨਾ ਵੀ ਇਹ ਹੋ ਨਹੀਂ ਸਕਦਾ, ਮਹਾਰਾਜ ਕਹਿੰਦੇ ਇਹ ਤਾਂ ਹੋ ਸਕਦਾ ਜੇ ਸਾਡੇ ਆਖੇ ਲੱਗੋਗੇ। ਆ ਬਚਨ ਮੰਨਣੇ ਸ਼ੁਰੂ ਕਰ ਦਿਓ, ਜ਼ਿੰਦਗੀ ਬਦਲ ਜੂ। ਹੰਕਾਰ ਦੇ ਵਿੱਚ ਨਹੀਂ ਰਹਿਣਾ, ਕਿਸੇ ਨੂੰ ਚਤਰ ਚਲਾਕੀ ਨਾਲ ਕਿਸੇ ਨਾਲ ਗੱਲ ਨਹੀਂ ਕਰਨੀ, ਕਿਸੇ ਦਾ ਮਜ਼ਾਕ ਨਹੀਂ ਉਡਾਉਣਾ, ਕਿਸੇ ਦੀ ਗਰੀਬੀ ਦਾ। ਅਜੈ ਰਾਜੇ ਨੇ ਭਿੱਖਿਆ ਦੇ ਵਿੱਚ ਲਿੱਦ ਦਿੱਤੀ ਸੀ ਮਹਾਰਾਜ ਕਹਿੰਦੇ, ਤੇ ਉਹੀ ਲਿੱਦ ਉਹਨੂੰ ਮੁੜ ਕੇ ਆਪ ਖਾਣੀ ਪਈ ਹੈ। ਇਹ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਬਾਣੀ ਹੈ ਜਿਹਦੇ ਮੈਂ ਅਰਥ ਕਰਕੇ ਤੁਹਾਡੇ ਨਾਲ ਇਹ ਬਚਨ ਸਾਰੇ ਸਾਂਝੇ ਕਰ ਰਹੇ ਹਾਂ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਉਚਾਰੀ ਹੋਈ ਹੈ ਇਹ ਬਾਣੀ, ਨੌ ਸੌ ਤਰਵੰਜਾ ਅੰਗ ਤੇ ਰਾਮਕਲੀ ਰਾਗ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ। ਮਹਾਰਾਜ ਕਹਿੰਦੇ ਅਜੇ ਰਾਜੇ ਨੂੰ ਭਿੱਖਿਆ ਖਾਣੀ ਪਈ ਸੀ, ਜੇ ਮਾੜਾ ਕਰੋਗੇ ਨਾ ਤਾਂ ਮਾੜਾ ਹੋਊਗਾ। ਬੜੇ ਆ ਦੁਨੀਆ ਤੇ ਬੰਦੇ ਆਪਣੇ ਸਾਹਮਣੇ ਆਏ ਹੋਣਗੇ, ਬੜੇ ਦੇਖੇ ਆ, ਆ ਮਨੁੱਖਤਾ ਦੀ ਸੇਵਾ ਵਾਲੇ ਵੀ ਕਈਆਂ ਨੂੰ ਦਿਖਾਉਂਦੇ ਆ। ਜੇ ਕਿਸੇ ਬੰਦੇ ਨੇ ਪਾਪ ਨਾਲ ਮਾਇਆ ਇਕੱਠੀ ਕੀਤੀ ਹੈ ਨਾ, ਉਹਦੇ ਜੇ ਦੋ ਜਵਾਕ ਸੀ ਉਹ ਚਿੱਟੇ ਨਾਲ ਮਰ ਗਏ। ਜੇ ਕਿਸੇ ਬੰਦੇ ਨੇ ਪਾਪ ਨਾਲ ਮਾਇਆ ਕੀਤੀ ਹੈ ਨਾ, ਉਹਦੇ ਜਵਾਕਾਂ ਤੇ ਉਹ ਅਸਰ ਪਿਆ, ਫਿਰ ਉਹ ਤਰਸਦਾ ਤੜਫਦਾ ਹੈ। ਜਿਹਦਾ ਜਿਹਦਾ ਪੁੱਤ ਚਲਿਆ ਜਾਵੇ ਨਾ, ਉਹ ਪਤਾ ਕਿੰਨਾ ਤੜਫਦਾ।
ਤੇ ਫਿਰ ਜਿਨ੍ਹਾਂ ਨੇ ਮਹਾਰਾਜ ਕਹਿੰਦੇ ਗਰੀਬਾਂ ਦੇ ਹੱਕ ਖਾਦੇ ਨੇ, ਜਿਨ੍ਹਾਂ ਨੇ ਗਰੀਬਾਂ ਤੇ ਜ਼ੁਲਮ ਕਰਕੇ ਕਮਾਈ ਕੀਤੀ ਹੈ, ਜਾਂਦਾ ਫਿਰ ਮਹਾਰਾਜ ਕਹਿੰਦੇ ਭੁਗਤਦਾ ਬੰਦਾ ਭਾਈ। ਕੀ ਕਰਨਾ ਫਿਰ ਉਹ ਪੈਸੇ ਦਾ ਜਿਹਦਾ ਸੁੱਖ ਹੀ ਨਾ ਮਿਲਿਆ। ਤੇ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਉਹ ਕੁੱਲੀ ਵੀ ਚੰਗੀ ਹੈ ਭਾਈ, ਜੇ ਥਾਲੀ 'ਚ ਰੋਟੀ ਮਿਲਦੀ ਹੈ। ਗੱਜ ਕੇ ਆਖੋ ਸਤਨਾਮ। ਐਦਾਂ ਸੱਚੇ ਪਾਤਸ਼ਾਹ ਕਹਿੰਦੇ ਸੋਹਣੇ ਗੁਣਾਂ ਵਾਲੇ ਬਣਨਾ। ਕਮਾਵੇ ਮਹਾਰਾਜ ਕਹਿੰਦੇ ਮੇਰਾ ਸਿੱਖ ਭਾਈ ਕਰੋੜਾਂਪਤੀ ਹੋਵੇ, ਬਾਦਸ਼ਾਹ ਹੋਵੇ, ਮੇਰਾ ਸਿੱਖ ਮਹਾਰਾਜਾ ਹੋਵੇ, ਪਰ ਮਹਾਰਾਜ ਕਹਿੰਦੇ ਮੱਤ ਗੁਰੂ ਵਾਲੀ ਰੱਖੇ, ਗੁਰੂ ਵਾਲੀ ਮੱਤ ਹੋਵੇ ਤੇ ਗੁਰੂ ਦੀ ਮਰਿਆਦਾ ਦੇ ਵਿੱਚ ਰਹਿ ਕੇ ਕਮਾਈ ਕਰੇ ਤੇ ਗੁਰੂ ਦੀ ਮਰਿਆਦਾ ਦੇ ਵਿੱਚ ਹੀ ਰਹਿ ਕੇ ਉਹਦਾ ਖਰਚਾ ਕਰੇ। ਫਿਰ ਮਹਾਰਾਜ ਕਹਿੰਦੇ ਜ਼ਿੰਦਗੀ ਸੌਖੀ ਹੈ। ਸੋ ਭੁੱਲਾਂ ਚੁੱਕਾਂ ਦੀ ਖਿਮਾ, ਦਾਸ ਤੋਂ ਬੋਲਦਿਆਂ ਤੋਂ ਇੱਕ ਨਹੀਂ ਅਨੇਕਾਂ ਤਰੁੱਟੀਆਂ ਰਹਿ ਜਾਂਦੀਆਂ ਨੇ। ਇਹ ਜਥਾ ਇਸੇ ਹੀ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਕਰ ਰਿਹਾ ਹੈ। YouTube channel ਵੀ ਚੱਲਦਾ ਹੈ, ਜਿਹੜਾ ਇਹ ਕਥਾ ਪ੍ਰੋਗਰਾਮ ਹੁੰਦਾ ਸਾਰਾ ਇਹ ਰਿਕਾਰਡ ਹੁੰਦਾ ਭਾਈ, ਇੰਟਰਨੈਟ ਤੇ ਜਾਂਦਾ ਹੈ। ਚੈਨਲ ਹੈਗਾ Ragi Lakhwinder singh tapa mandi wale ਦੇ ਨਾਮ ਤੇ। ਕਥਾ ਵਿਚਾਰ ਜਿਨ੍ਹਾਂ ਭੈਣ ਭਰਾਵਾਂ ਨੇ ਸੁਣਨਾ ਹੋਵੇ ਜਾਂ ਕੋਈ ਸਮਾਗਮ ਦੇ ਲਈ, ਕੋਈ ਪ੍ਰੋਗਰਾਮ ਦੇ ਲਈ, ਤਾਂ ਸਾਡਾ ਕਨੈਕਟ ਨੰਬਰ ਹੁੰਦਾ ਹੈ, ਸਾਡੇ ਨਾਲ ਕਨੈਕਟ ਕਰ ਸਕਦੇ ਹੋ ਜਿੱਥੇ ਵੀ ਕਦੇ ਗੁਰੂ ਕੀਆਂ ਬਾਤਾਂ ਪਾਉਣੀਆਂ ਹੋਣ। ਐਦਾਂ ਮਹਾਰਾਜ ਸਾਨੂੰ ਉਪਦੇਸ਼ ਦਿੰਦੇ ਨੇ। ਇਹ ਸਾਡਾ ਜ਼ਿੰਦਗੀ ਦਾ ਅਸਲੀ ਲਕਸ਼ ਹੈ, ਸਾਡੀ ਜ਼ਿੰਦਗੀ ਦੀ ਅਸਲੀ ਜਿੱਤ ਇਹੀ ਹੈ ਜੇ ਅਸੀਂ ਆਪਣੇ ਆਪ ਨੂੰ ਆਨੰਦ 'ਚ ਲਿਆਉਣਾ ਸਿੱਖ ਲਿਆ। ਆਨੰਦ 'ਚ ਬੰਦਾ ਆ ਸਕਦਾ ਹੈ। ਮਹਾਰਾਜ ਕਹਿੰਦੇ ਸਬਰ ਸੰਤੋਖ ਦੀ ਲੋੜ ਹੈ, ਮਾੜੇ ਨਸ਼ਿਆਂ ਤੋਂ ਬਚਣ ਦੀ ਲੋੜ ਹੈ, ਮਾੜੀ ਸੰਗਤ ਤੋਂ ਬਚਣ ਦੀ ਲੋੜ ਹੈ, ਮਾੜੇ ਸਮੇਂ ਤੋਂ ਬਚਣ ਦੀ ਲੋੜ ਹੈ। ਆਪਣੇ ਪਰਿਵਾਰ ਦੇ ਨਾਲ ਸੋਹਣੇ ਕੰਮਾਂ ਦੇ ਵਿੱਚ, ਤਰੱਕੀ ਦੇ ਵਿੱਚ ਮਨ ਨੂੰ ਲਾਓ ਤੇ ਨਾਲੇ ਗੁਰੂ ਦੇ ਨਾਲ ਜੁੜ ਕੇ ਰਹੋ, ਕਿਉਂਕਿ ਜਦੋਂ ਗੁਰੂ ਦੀ ਰੋਜ਼ ਸੁਣਾਂਗੇ ਨਾ ਤੇ ਰੋਜ਼ ਮਹਾਰਾਜ ਸਾਨੂੰ ਇਦਾਂ ਹੀ ਸਮਝਾਉਂਦੇ ਨੇ। ਬਾਣੀ ਦਾ ਮਤਲਬ ਸਮਝਣਾ ਹੀ ਹੈ। ਧੰਨਵਾਦ ਹੈ ਪਰਿਵਾਰ ਵੱਲੋਂ ਸਾਰੀਆਂ ਸੰਗਤਾਂ ਦਾ ਧੰਨਵਾਦ ਹੈ ਜਿਹੜੇ ਪਰਿਵਾਰ ਦੇ ਨਾਲ ਦੁੱਖ ਦੇ ਵਿੱਚ ਸ਼ਰੀਕ ਹੋਣ ਦੇ ਲਈ ਪਹੁੰਚੇ ਹੋ ਭਾਈ। ਬੋਲਦਿਆਂ ਤੋਂ ਇੱਕ ਨਹੀਂ ਅਨੇਕਾਂ ਤਰੁੱਟੀਆਂ ਰਹਿ ਜਾਂਦੀਆਂ ਨੇ। ਦੁਆਵਾਂ ਦੇਣੀਆਂ, ਭੁੱਲਾਂ ਚੁੱਕਾਂ ਦੀ ਖਿਮਾ ਪਰਿਵਾਰ ਵੱਲੋਂ ਬੇਨਤੀ ਹੈ। ਜਿਹੜੀ ਸੰਗਤ ਜਲ ਪਾਣੀ ਜਿਨ੍ਹਾਂ ਨੇ ਨਹੀਂ ਛਕਿਆ ਉਹ ਥੋੜੇ ਚੋਂ ਥੋੜਾ, ਬਹੁਤੇ ਚੋਂ ਬਹੁਤਾ ਭਾਈ ਛਕ ਕੇ ਜਾਣ ਦੀ ਕਿਰਪਾਲਤਾ ਕਰਨ। ਸੋ ਆਓ ਹੁਣ ਆਨੰਦ ਸਾਹਿਬ ਦੀ ਬਾਣੀ ਪੜਾਂਗੇ, ਉਸ ਤੋਂ ਬਾਅਦ ਅਰਦਾਸ ਹੋਵੇਗੀ, ਫਿਰ ਆਪਾਂ ਅਰਦਾਸ ਦੇ ਵਿੱਚ ਸ਼ਾਮਲ ਹੋਵਾਂਗੇ। ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।